ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਛੋਟੀ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਬਾਈ ਸੁਖਮਨ ਦੇ ਕੋਲ ਆਏ ਆ ਦੋਸਤੋ। ਸੁਖਮਨ ਬਾਈ ਦਾ ਪਹਿਲਾਂ ਵਪਾਰ ਦਾ ਕੰਮ ਸੀਗਾ। ਫਿਲਹਾਲ ਅੱਜ ਘਰ ਦੀ ਜਿਹੜੀ ਦੋਸਤੋ ਜੰਮੀ ਪਲੀ, ਘਰ ਦੀ ਸਾਂਭੀ ਸੰਭਾਲੀ ਜਿਹੜੀ ਇੱਕ ਝੋਟੀ ਦਿਖਾਵਾਂਗੇ ਤੁਹਾਨੂੰ, ਇੱਕ ਕੱਟੀ ਦਿਖਾਵਾਂਗੇ। ਇਹ ਵੀਰ ਸੇਲ ਕਰਦਾ ਪਿਆ। ਇਹਦੀ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜੇ ਵੀਰ ਨੂੰ ਸੌਦਾ ਜਚੂਗਾ, ਪਸੰਦ ਆਊਗਾ, ਉਹ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ, ਆਪਣਾ ਸੌਦਾ ਕਰ ਲਿਓ, ਠੀਕ ਹੈ ਜੀ। ਰੇਟ ਭਾਅ ਪੜਤਾ, ਕਿੰਨੀ ਉਮਰ ਹੈ ਇਸ ਕੱਟੀ ਦੀ, ਉਹ ਪੂਰੀ ਗੱਲਬਾਤ ਆਪਾਂ ਵੀਰ ਸੁਖਮਨ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਜਿਹੜਾ ਕੋਈ ਵੀਰ ਦੋਸਤੋ ਹਰੀਕੇ ਪੱਤਨ ਵਾਲੀ ਸਾਈਡ ਤੋਂ ਆ ਰਿਹਾ ਤਾਂ ਸਰਹਾਲੀ ਤੁਸੀਂ ਵਿਜ਼ਿਟ ਕਰੋਗੇ ਦੋਸਤੋ। ਸਰਹਾਲੀ ਤੋਂ ਇੱਕ ਸੜਕ ਨਿਕਲਦੀ ਆ ਜਿਹੜੀ ਬਿਲਕੁਲ ਕੈਰੋਂ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਸਰਾਲੀ ਮੰਡ ਪਿੰਡ ਆ। ਸਰਾਲੀ ਮੰਡ ਦੇ ਨਾਲ ਇੱਕ ਛੋਟੀ ਸਰਾਲੀ ਮੰਡ ਆ, ਉਸ ਪਿੰਡ ਤੁਸੀਂ ਵਿਜ਼ਿਟ ਕਰਨੀ ਆ। ਤੇ ਅੱਜ 7 ਅਪ੍ਰੈਲ ਆ। ਬਾਕੀ ਗੱਲਬਾਤ ਆਪਾਂ ਸੁਖਮਨ ਦੇ ਨਾਲ ਕਰਦੇ ਆ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਵੀਰ ਸੁਖਮਨ, ਠੀਕ ਆ?
ਹਾਂਜੀ, ਵਧੀਆ ਵਧੀਆ ਵੀਰ ਜੀ।
ਅੱਛਾ ਸੁਖਮਨ, ਵਪਾਰ ਦਾ ਕੰਮ ਵੀ ਪਹਿਲਾਂ ਆਪਾਂ ਕਰਦੇ ਰਹੇ, ਥੋੜਾ ਘਟਾਤਾ ਸੀਗਾ।
ਛੱਡਤਾ ਵੀਰ ਕੰਮ ਆਪਾਂ।
ਛੱਡਤਾ ਸੀ।
ਹਾਂਜੀ।
ਠੀਕ ਆ। ਇੱਕ ਫਿਲਹਾਲ ਜਿਹੜੀ ਇਹ ਕੱਟੀ ਆਪਾਂ ਸੇਲ ਕਰਦੇ ਪਏ ਆ, ਇਹ ਘਰੋਂ ਸੇਲ ਕਰਦੇ ਆ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਘਰੋਂ ਸੰਧੂ ਸਾਹਿਬ।
ਠੀਕ ਹੈ ਜੀ, ਘਰ ਦੀ ਜੰਮੀ ਪਲੀ ਕੱਟੀ ਆ।
ਹਾਂਜੀ ਹਾਂਜੀ, ਘਰ ਦੀ ਘਰ ਦੀ।
ਠੀਕ ਹੈ, ਤੇ ਉਮਰ ਇਹਦੀ ਸੁਖਮਨ ਕੀ ਹੈ ਅੱਜ?
ਉਮਰ ਮੰਨ ਲਓ ਵੀਰ ਕੋਈ 2.25 ਸਾਲ ਆ, ਦੋਂਦ ਦੇ ਦੰਦ ਬਰਾਬਰ ਕਰਨ ਦੀ ਹੈ ਇਹ।
ਠੀਕ ਹੈ ਜੀ, 2.25 ਸਾਲ।
ਹਾਂਜੀ ਸਰ।
ਦੋਨ ਦੇ ਮਤਲਬ ਕਿ ਚੱਕੇ ਆ, ਹਜੇ ਬਰਾਬਰ ਨਹੀਂ ਕੀਤੇ।
ਹਾਂਜੀ, 2.25 ਸਾਲ। ਬਰਾਬਰ, ਪੂਰੇ ਬਰਾਬਰ ਨਹੀਂ ਕੀਤੇ।
ਠੀਕ ਆ।
ਹਾਂਜੀ ਸੰਧੂ ਸਾਹਿਬ।
ਲਓ ਦੋਸਤੋ, ਕੱਟੀ ਤੁਹਾਨੂੰ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਕੱਟੀ ਦਾ ਦਿਖਾ ਦਈਏ। ਬਿਲਕੁਲ ਛੋਟੀ ਜਿਹੀ ਸਿੰਗੀ ਆ, ਬਿਲਕੁਲ ਪਤਲਾ ਫੇਸ, ਮੂੰਹ ਮੱਥੇ ਦੀ ਵੇਖੋ, ਬਿਲਕੁਲ ਪਤਲਾ ਫੇਸ ਆ, ਠੀਕ ਹੈ। ਛੋਟਾ ਜਿਹਾ ਸਿੰਗ ਆ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਰਿੰਗ ਸਿੰਗ ਆ, ਵੀ ਰੁਪਈਆ ਨਹੀਂ ਵਿੱਚੋਂ ਨਿਕਲਦਾ, ਵੀ ਉਹ ਗੱਲਬਾਤ ਆ, ਵੀ ਛੋਟਾ ਜਿਹਾ ਸਿੰਗ, ਬਿਲਕੁਲ ਗੋਲ ਰਾਉਂਡ ਦੇ ਵਿੱਚ, ਗੋਲ ਸ਼ੇਪ ਦੇ ਵਿੱਚ, ਬਿਲਕੁਲ ਛੋਟੀ ਸਿੰਗੀ ਦੀ ਇਹ ਕੱਟੀ ਆ। ਤੇ ਦੋਂਦ ਦੇ ਹਜੇ ਦੰਦ ਬਰਾਬਰ ਨਹੀਂ ਕੀਤੇ ਗਏ ਤੇ ਚਾਰ ਥਣ। ਤੇ ਇਹਦੀ ਸੁਖਮਨ ਦੀ ਮਦਰ ਦਾ ਕੋਈ ਰਿਕਾਰਡ ਪੂਰਾ ਆਪਾਂ ਨੂੰ ਪਤਾ?
ਇੱਥੇ 13-14 ਕਿਲੋ ਹੀ ਸੰਧੂ ਸਾਹਿਬ।
ਨਾਰਮਲੀ 13 14 ਕਿਲੋ ਆ।
ਹਾਂ, 13-14 ਕਿਲੋ ਘਰ ਦੀ ਸੇਵਾ ਆਉਣ ਤੇ।
ਠੀਕ ਹੈ।
ਹਾਂਜੀ ਸੰਧੂ ਸਾਹਿਬ।
ਲਓ ਵੀ ਭਰਾਵੋ, ਇਹ ਕੱਟੀ ਜਿਹੜੀ ਆ ਵਿਕਾਊ ਆ, ਠੀਕ ਹੈ ਜੀ, ਸੇਲ ਦੇ ਲਈ ਅੱਜ ਅਵੇਲੇਬਲ ਆ। ਬਾਕੀ ਦੋਂਦੀ ਕੱਟੀ ਆ, ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ। ਬਾਕੀ ਮੂੰਹ ਫੜ ਕੇ ਵੀ ਵੀਰ ਸੁਖਮਨ ਨੂੰ ਕਹਿ ਦਾਂਗੇ, ਇੱਕ ਵਾਰੀ ਮੂੰਹੋਂ ਦੰਦੀ ਵੀ ਆਪਾਂ ਚੈੱਕ ਕਰਾ ਦਈਏ ਤਾਂ ਜੋ ਕਿਸੇ ਵੀਰ ਨੇ ਕੋਈ ਸ਼ੱਕਾ ਜਾਂ ਕਿੰਤੂ ਪਰੰਤੂ ਚ ਨਾ ਰਵੇ, ਠੀਕ ਹੈ ਜੀ। ਹਾਂਜੀ, ਤੇ ਸੁਖਮਨ ਥੋੜਾ ਐ ਨੂੰ ਇੱਕ ਦੇ ਬੈਕ ਸਾਈਡ ਨੂੰ ਇੱਕ ਵਾਰੀ ਆਪਾਂ ਥਣ ਨੂੰ ਝੋਲੀ ਝਾਲੀ ਦਿਖਾ। ਝੋਲੀ ਵੇਖੋ ਦੋਸਤੋ, ਕਾਫੀ ਸੋਹਣੀ ਝੋਲੀ ਆ, ਲੰਬਾ ਥਣ, ਠੀਕ ਹੈ ਜੀ। ਤੇ ਬਾਕੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਥਣ ਥੁਣ ਦੀ ਕੁਆਲਿਟੀ ਵੇਖੋ। ਕਰਮ ਵਾਲੀ ਜੀ ਦੋਸਤੋ ਨਜ਼ਰ ਆਈ ਕਰਮ ਵਾਲੀ ਕਿਸੇ ਟਾਈਮ ਨੂੰ, ਠੀਕ ਹੈ ਜੀ, ਪੜ ਗਈ। ਬਿਲਕੁਲ ਹੱਥੀਂ ਚਵਾਈ ਦਾ ਕੰਮ ਨਿਕਲ ਕੇ ਸਾਹਮਣੇ ਆਉਂਦਾ, ਬਿਲਕੁਲ ਮੁੱਠੀ ਥਣ, ਠੀਕ ਹੈ। ਇੱਕ ਵਾਰੀ ਸੁਖਮਨ ਨੇ ਖੋਲ ਕੇ ਤੋੜ ਕੇ ਦਿਖਾ ਦੀ।
ਸੋ ਦੋਸਤੋ, ਕੱਟੀ ਓਵਰਆਲ ਸਾਰੀ ਕਾਫੀ ਖੂਬਸੂਰਤ ਆ, ਨਵੀਂ ਜੀ ਕੱਟੀ ਆ, ਮੂੰਹੋਂ ਦੋਂਦੀ ਕੱਟੀ ਆ ਪੂਰੀ। ਤੁਹਾਨੂੰ ਆਪਾਂ ਮੂੰਹੋਂ ਪੱਟ ਕੇ ਵੀ ਦਿਖਾ ਦਿੱਤਾ, ਠੀਕ ਹੈ ਜੀ। ਦੋ ਦੰਦ ਕੱਟੀ ਆ, ਦੋ ਦੰਦ ਦੇ ਹਜੇ ਬਰਾਬਰ ਨਹੀਂ ਚੱਕੇ ਗਏ। ਬਾਕੀ ਕੱਦ ਵੀ ਸੋਹਣਾ, ਉਮਰ ਦੇ ਹਿਸਾਬ ਨਾਲ ਜੇਕਰ ਆਪਾਂ ਦੇਖੀਏ ਤੇ ਕੱਦ ਵੀ ਸੋਹਣਾ, ਵਜਨ ਵੀ ਬਹੁਤ ਵਧੀਆ। ਹੀਟ ਕੱਢ ਗਈ ਕਰਮ ਵਾਲੀ ਤੇ AI ਦੇ ਬਿਲਕੁਲ ਕਾਬਲ ਆ। ਕੋਈ ਵੀਰ ਥੋੜੀ ਬਾਤੀ ਸੇਵਾ, ਕੋਈ 2 ਮਹੀਨੇ 3 ਮਹੀਨੇ ਹੋਰ ਸਾਂਭ ਕੇ ਸੇਵਾ ਕਰਕੇ AI ਦੇ ਬਿਲਕੁਲ ਕਾਬਲ ਆ, ਲਵਾ ਸਕਦੇ ਹੋ, ਠੀਕ ਹੈ ਜੀ। ਤੇ ਸ਼ਕੀਨੀ ਤਾਂ ਤੁਹਾਨੂੰ ਦਿਖਾਈ ਦਿੱਤੀ ਕੱਟੀ ਦੇ ਵਿੱਚ ਪੂਰੀ ਆ, ਛੋਟਾ ਜਿਹਾ ਸਿੰਗ ਆ, ਪਤਲੇ ਫੇਸ ਦੇ ਵਿੱਚ, ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ, ਠੀਕ ਆ ਜੀ। ਤੇ ਥਣਾਂ ਦੀ ਵੀ ਤੁਹਾਨੂੰ ਆਪਾਂ ਪੂਰੀ ਦਿਖਾਈ ਆ, ਇੱਕ ਵਾਰੀ ਫਿਰ ਤੁਹਾਨੂੰ ਆਪਾਂ ਥਣਾਂ ਤੋਂ ਦਿਖਾ ਦਿੰਨੇ ਆ ਚੰਗੀ ਤਸੱਲੀ ਦੇ ਨਾਲ। ਲੰਬਾ ਥਣ ਦੋਸਤੋ, ਠੀਕ ਆ ਜੀ, ਹੱਥਾਂ ਦੀਆਂ ਉਂਗਲਾਂ ਜਿੱਡੇ ਥਣ ਆ ਕਰਮ ਵਾਲੀ ਦੇ, ਲੰਬੇ ਥਣ ਆ ਪੂਰੇ ਚਾਰੇ ਥਣ, ਕੋਈ ਥਣ ਛੋਟਾ ਨਹੀਂਗਾ। ਬਾਕੀ ਵਿਰਲਾ ਵਿਥਾਂ ਤਕਰੀਬਨ ਜਿਵੇਂ ਜਿਵੇਂ ਇਹਦਾ ਤੇ ਬਿਲਕੁਲ ਅੱਗੇ ਸਮਾਂ ਆਇਆ ਦੋਸਤੋ, ਠੀਕ ਹੈ ਜੀ, ਬਣੀ ਜਾਂ ਨਿੱਤਰ ਆਈ ਕੱਟੀ, ਠੀਕ ਹੈ ਜੀ, ਤਿਆਰੀ ਤੇ ਹੋਈ ਜਦੋਂ ਵਿਰਲਾ ਬੁਰਲਾ ਸੋਹਣੀਆਂ ਕੱਢੂਗੀ। ਆਹ ਤੁਸੀਂ ਵੇਖੋ, ਕਾਫੀ ਸੋਹਣਾ ਥਣ, ਲੰਬਾ ਥਣ ਤੇ ਪਸੰਦੀ ਵਾਲਾ ਥਣ ਆ, ਠੀਕ ਹੈ ਜੀ। ਸੋ ਕਾਫੀ ਚਾਹਵਾਨ ਵੀਰ ਹੁੰਦੇ ਆ ਦੋਸਤੋ ਇਹੋ ਜਿਹਾ ਪਸ਼ੂ ਖਰੀਦਣ ਦੇ। ਪਸ਼ੂ ਤੁਹਾਨੂੰ ਪਸੰਦ ਆਊਗਾ। ਬਾਕੀ ਰੇਟ ਮੁੱਲ ਪੁੱਛਦੇ ਆ ਵੀਰ ਸੁਖਮਨ ਤੋਂ।
ਵੀਰ ਮੁੱਲ ਕਰਨ ਨੂੰ ਇਹ ਜਿੰਨਾ ਕਰ ਲਈਏ, 40,000 ਚੋਂ ਮਾਣ ਤਾਨ ਕਰ ਦਾਂਗੇ।
40 ਚੋਂ?
ਹਾਂਜੀ ਸਰ ਸਾਹਿਬ, ਹਾਂਜੀ।
ਲਓ ਵੀ ਦੋਸਤੋ, 40,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਜਿਹੜਾ ਕੋਈ ਵੀਰ ਇਹ ਕੱਟੀ ਖਰੀਦਣ ਆ ਰਿਹਾ, 40,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਬਾਕੀ ਥਣਾਂ ਤੋਂ ਇੱਕ ਵਾਰੀ ਤੁਸੀਂ ਫੇਰ ਦੇਖੋ, ਲੰਬੇ ਥਣ ਆ ਦੋਸਤੋ, ਕੱਲੀ ਉਹ ਕਹਿਣ ਵਾਲੀ ਗੱਲ ਨਹੀਂ ਗੀ। ਬਾਕੀ ਜਿਹੜਾ ਕੋਈ ਵੀਰ ਲੈ ਜਾਊਗਾ ਕੱਟੀ ਜਿਹੜੀ ਦੋਸਤੋ, ਅੱਗੇ ਤੁਸੀਂ ਚੰਗੀ ਤਿਆਰ ਕਰ ਲਓਗੇ, ਠੀਕ ਹੈ ਜੀ। ਬਾਕੀ ਤਕਰੀਬਨ ਭਾਅ ਪੜਤਾ ਵੀ 40,000 ਦਾ, ਵਿੱਚੋਂ ਮਾਣ ਤਾਨ ਹੁੰਦਾ, ਠੀਕ ਹੈ ਜੀ, ਮਾਣ ਤਾਨ ਮੌਕੇ ਤੇ ਹੋ ਜਾਊਗਾ। ਸੋ ਬਿਲਕੁਲ ਛੋਟਾ ਜਿਹਾ ਸਿੰਗ ਆ, ਰਿੰਗ ਸਿੰਗ ਦੇ ਵਿੱਚ ਆ। ਬਾਕੀ ਬਾਡੀ ਬਣਤਰ ਦੀ ਕਾਫੀ ਚੰਗੀ ਆ ਕੱਟੀ। ਸੋ ਜਿਹੜਾ ਕੋਈ ਅੱਗੇ ਵੀਰ ਸਾਂਭਣਾ ਚਾਹੁੰਦਾ, ਘਰੇਲੂ ਵੀਰ ਲੈ ਕੇ ਜਾਣਾ ਚਾਹੁੰਦਾ, ਤਾਂ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਘਰ ਆਣ ਕੇ ਆਪਦੀ ਤਸੱਲੀ ਨਾਲ ਵੇਖ ਸਕਦੇ ਜੇ। ਸੋਹਣੀ ਕੱਟੀ ਆ, ਘਰੇ ਰੱਖਣ ਵਾਲੀ ਆ। ਸੋ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਹੈ ਵੀ ਕੱਟੀ ਖਰੀਦਣੀ ਆ ਤੇ ਸ਼ੌਕੀਨ ਕੱਟੀ ਖਰੀਦਣੀ ਆ, ਤੇ ਤੁਸੀਂ ਇਸ ਕੱਟੀ ਦਾ ਸੌਦਾ ਜਿਹੜਾ ਦੋਸਤੋ ਕਰ ਸਕਦੇ ਜੇ। ਬਾਕੀ ਨੰਬਰ ਵੀਰ ਸੁਖਮਨ ਦੇ ਆਪਾਂ ਲੈ ਲੈਨੇ ਆ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਆ।
98764 21746।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਦੇ ਵਿੱਚ ਇੱਕ ਤੁਹਾਨੂੰ ਇਹ ਕੱਟੀ ਹੈ ਝੋਟੀ ਦਿਖਾਉਣੀ ਸੀਗੀ, ਦੋਂਦੀ ਕੱਟੀ ਆ, ਕਾਫੀ ਪਸੰਦ ਆਈ ਹੋਊਗੀ ਵੀਰਾਂ ਨੂੰ, ਠੀਕ ਹੈ ਜੀ। ਬਾਕੀ ਵੀਡੀਓ ਅੱਗੇ ਵੱਧ ਤੋਂ ਵੱਧ ਸਾਂਝੀ ਸ਼ੇਅਰ ਜ਼ਰੂਰ ਕਰ ਦਿਓ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਛੋਟੀ ਸਰਾਲੀ ਮੰਡ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।